Bathinda police ਵੱਲੋਂ ਸਤਾਰਾਂ ਸੌ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਮਹਿਲਾ ਕਾਬੂ ਕੀਤੀ ਗਈ ਹੈ। ਸਾਡੇ ਨਾਲ ਡੀਐਸਪੀ ਵਨ ਹਰਵੰਸ ਸਿੰਘ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ। ਸਰ, ਇੱਕ ਮਹਿਲਾ ਕਾਬੂ ਕੀਤੀ ਗਈ ਹੈ ਸਤਾਰਾਂ ਸੌ ਨਸ਼ੀਲੀਆਂ ਗੋਲੀਆਂ ਸਮੇਤ, ਕੀ ਕਹਿਣਾ ਚਾਹੋਗੇ?
ਅੱਜ ਐਸਐਚਓ ਕਨਾਲ ਕਲੋਨੀ ਨੇ ਦੌਰਾਨੇ ਗਸ਼ਤ ਇੱਕ ਔਰਤ ਨੂੰ ਸ਼ੱਕ ਦੀ ਬਿਨਾਂ ਤੇ ਕਾਬੂ ਕੀਤਾ। ਕਾਬੂ ਕਰਕੇ ਉਹਦਾ ਨਾਮ ਪੁੱਛਿਆ, ਜਿਸ ਨੇ ਆਪਣਾ ਨਾਮ ਅਹ, ਜਿਹੜਾ ਹੈਗਾ ਗਾ ਰਣਜੀਤ ਕੌਰ ਪਤਨੀ ਪਰਮਜੀਤ ਅਹ, ਪਰਮਜੀਤ ਸਿੰਘ ਦੱਸਿਆ। ਉਹਦੀ ਕੰਟਰੋਲ ਤੋਂ ਮੈਨੂੰ ਫੋਨ ਆਇਆ ਤਾਂ ਮੈਂ ਮੌਕੇ ਤੇ ਜਾ ਕੇ ਜਦੋਂ ਉਹਦੀ ਸਰਚ ਕਰਵਾਈ, ਪਰਸਨਲ ਸਰਚ ਕਰਵਾਈ, ਤਾਂ ਉਹਦੇ ਕੋਲੋਂ ਸਤਾਰਾਂ ਸੌ ਜਿਹੜੀ ਸੀ ਨਸ਼ੀਲੀ ਗੋਲੀ ਬਰਾਮਦ ਹੋਈ ਤੇ ਇੱਕ ਲੱਖ ਪੰਜ ਹਜ਼ਾਰ ਰੁਪਇਆ ਉਹਦੇ ਕੋਲੋਂ ਸਾਨੂੰ ਡਰੱਗ ਮਨੀ ਮਿਲੀ ਹੈਗੀ। ਇਹਨਾਂ ਦੋਨਾਂ ਦੇ ਅਸੀਂ ਪਲੰਦੇ ਬਣਾ ਕੇ ਕਬਜ਼ੇ 'ਚ ਲੈ ਲਏ ਗਏ ਆ। ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਪਾ ਲਈ।
ਸਰ, ਇਹ ਕਿੰਨੇ ਟਾਈਮ ਤੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਵੇਚਣ ਦਾ ਕੰਮ ਕਰ ਰਹੀ ਸੀ?
ਇਹ ਪੁੱਛਗਿੱਛ ਦੌਰਾਨ ਆਇਆ ਕਿ ਕਾਫੀ ਸਮੇਂ ਤੋਂ ਇਹ ਇਦਾਂ ਦਾ ਨਸ਼ਾ ਤੇ ਹੈਰੋਇਨ ਵੇਚਣ ਦੀ ਆਦੀ ਹੈਗੀ ਹੈ। ਇਹਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਇੱਕ ਹੈਰੋਇਨ ਦਾ ਪੰਦਰਾਂ ਗ੍ਰਾਮ ਹੈਰੋਇਨ ਦਾ ਮੁਕੱਦਮਾ ਦਰਜ ਹੈਗਾ।
ਸਰ, ਇਹ ਬੇਸਿਕ ਰਹਿਣ ਵਾਲੀ ਕਿੱਥੋਂ ਦੀ ਹੈ?
ਬੇਸਿਕ ਹੁਣ ਇਹ ਲਾਲ ਸਿੰਘ ਬਸਤੀ ਦੇ ਵਿੱਚ ਰਹਿੰਦੀ ਹੈ। ਉਸ ਤੋਂ ਪਿੱਛੇ ਜਿਹੜਾ ਇਹਦਾ ਪੇਕਾ ਪਿੰਡ ਹੈ ਲੇਡੀਜ਼ ਦਾ, ਉਹ ਚੱਕ ਹੈਗਾ ਗਾ, ਜੋ ਭੁੱਚੋ ਕੋਲੇ ਹੈਗਾ ਗਾ, ਉਹ ਹੈਗਾ। ਹੁਣ ਇੱਥੇ ਰਹਿ ਰਹੀ ਹੈ।
ਸਰ, ਇਸ ਤਰ੍ਹਾਂ ਦੀਆਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਵੇਚਣ ਵਾਲੇ ਵਿਅਕਤੀ ਹੈਗੇ ਜਾਂ ਮਹਿਲਾ ਹੈਗੀ ਹੈ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕ੍ਰਾਈਮ ਕਰਨ ਵਾਲੇ ਨਸ਼ੇ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਇੱਕ ਇਹਨਾਂ ਲਈ ਸਖਤ ਮੈਸੇਜ ਹੈ ਸਾਡੇ ਵੱਲੋਂ ਵੀ ਜਿਹੜਾ ਨਸ਼ਾ ਵੇਚਦਾ ਹੈ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ। ਅਗਰ ਉਹ ਬਾਜ਼ ਨਾ ਆਏ ਤਾਂ ਉਹਨਾਂ ਦੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਵਨ ਹਰਵੰਸ ਸਿੰਘ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਅਤੇ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ ਉਹਨਾਂ ਨੇ ਸਖਤ ਮੈਸੇਜ ਦਿੱਤਾ ਕਿ ਉਹਨਾਂ ਨੂੰ ਕਿਸੇ ਕਿਸਮ ਤੇ ਜਿਹੜੀ bathinda ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, dainiksavera ਟੀਵੀ, bathinda.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।